ਗੁੰਡਿਆਂ ਨੂੰ ਨਹੀਂ ਹੈ ਪੁਲਿਸ ਦਾ ਡਰ। ਸ਼ਰੇਆਮ ਤਲਵਾਰ ਨਾਲ ਹਮਲਾ ਕਰਕੇ ਨੌਜਵਾਨ ਦੀ ਵੱਡੀ ਬਾਂਹ। ਮੁਹੱਲਾ ਨਿਵਾਸੀਆਂ ਦਾ ਆਰੋਪ, ਮੌਕੇ ਤੇ ਨਹੀਂ ਪਹੁੰਚੀ ਥਾਣਾ ਪੁਲਿਸ। ਹਾਲੇ ਤਲਵਾਰਾਂ ਨਾਲ ਵੱਡੇ ਹਿੰਦੂ ਨੇਤਾ ਦੇ ਮਾਮਲੇ ਦੀ ਖਬਰ ਠੰਡੀ ਨਹੀਂ ਹੋਈ ਸੀ ਕਿ ਬੀਤੀ ਰਾਤ ਥਾਣਾ ਟਿੱਬਾ ਦੇ ਅਧੀਨ ਆਉਂਦੀ ਨਿਊ ਕਰਮਸਰ ਕਲੋਨੀ ਵਿੱਚ ਹਥਿਆਰਾਂ ਨਾਲ ਲੈਸ ਕੁਝ ਗੁੰਡਿਆਂ ਵੱਲੋਂ ਆਪਣੇ ਘਰ ਮੂਹਰੇ ਖੜੇ ਇੱਕ ਯੁਵਕ ਸ਼ਰਮਾ ਨੰਦ ਵਾਸੀ ਨਿਊ ਕਰਮਸਰ ਗਲੀ ਨੰਬਰ 3 ਉੱਪਰ ਤਲਵਾਰ ਨਾਲ ਹਮਲਾ ਕਰਦੇ ਹੋਏ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਏ। ਇਸ ਤਰ੍ਹਾਂ ਸ਼ਰੇਆਮ ਨੌਜਵਾਨ ਤੇ ਤਲਵਾਰ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰਨ ਨਾਲ ਪੂਰੇ ਮੁਹੱਲੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਨੌਜਵਾਨ ਉੱਪਰ ਹੋਏ ਹਮਲੇ ਦੀ ਪੂਰੀ ਘਟਨਾ ਨਜ਼ਦੀਕ ਲੱਗੇ CCTV ਕੈਮਰੇ ਵਿੱਚ ਰਿਕਾਰਡ ਹੋ ਗਈ, ਜਿਸ ਵਿੱਚ ਜ਼ਖਮੀ ਨੌਜਵਾਨ ਵੱਲੋਂ ਦਲੇਰੀ ਵਰਤਦੇ ਹੋਏ ਗੁੰਡਿਆਂ ਦਾ ਮੁਕਾਬਲਾ ਕੀਤਾ ਜਾ ਰਿਹਾ ਸਾਫ਼ ਨਜ਼ਰ ਆ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਕਿ ਅਗਰ ਜ਼ਖਮੀ ਨੌਜਵਾਨ ਹਮਲਾਵਰਾਂ ਦਾ ਮੁਕਾਬਲਾ ਨਾ ਕਰਦਾ ਤਾਂ ਸ਼ਾਇਦ ਉਹ ਲੋਕ ਉਸ ਦਾ ਕਤਲ ਵੀ ਕਰ ਸਕਦੇ ਸਨ। ਹੋਈ ਇਸ ਹਮਲੇ ਦੀ ਵਾਰਦਾਤ ਦੀ ਸੂਚਨਾ ਪੁਲਿਸ ਕੰਟਰੋਲ ਨੂੰ ਦਿੱਤੇ ਜਾਣ ਤੋਂ 1 ਘੰਟੇ ਬਾਅਦ PCR ਦਸਤੇ ਵੱਲੋਂ ਪਹੁੰਚ ਕੇ ਆਪਣੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ, ਪਰ ਉਸ ਸਮੇਂ ਤੱਕ ਆਰੋਪੀ ਆਪਣੇ ਘਰ ਨੂੰ ਅੰਦਰੋਂ ਤਾਲੇ ਲਗਾ ਕੇ ਪਿਛਲੀ ਦੀਵਾਰ ਰਾਹੀਂ ਛਾਲਾਂ ਮਾਰ ਕੇ ਫਰਾਰ ਹੋ ਚੁੱਕੇ ਸਨ। ਜਾਂਚ ਅਧਿਕਾਰੀ ਐਸਆਈ ਮੋਹਿੰਦਰ ਰਾਜ ਦਾ ਕਹਿਣਾ ਹੈ ਕਿ ਸਿਵਲ ਹਸਪਤਾਲ ਤੋਂ ਰਿਪੋਰਟ ਮਿਲਣ ਤੋਂ ਬਾਅਦ ਮੈਡੀਕਲ ਦੇ ਆਧਾਰ ਤੇ ਇਸ ਮਾਮਲੇ ਦੇ ਆਰੋਪੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਗੁੰਡਾਗਰਦੀ ਕਰਨ ਵਾਲੇ ਲੋਕਾਂ ਨੂੰ ਬਹੁਤ ਜਲਦ ਕਾਬੂ ਕਰ ਲਿਆ ਜਾਏਗਾ। ਕਾਨੂੰਨ ਭੰਗ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏਗਾ। ਲੁਧਿਆਣਾ ਤੋਂ ਰਾਮ ਕ੍ਰਿਸ਼ਨ ਅਰੋੜਾ ਨਾਲ ਚੰਦਰ ਮੋਹਨ ਦੀ ਰਿਪੋਰਟ।
ਇਹਨਾਂ ਨੇ ਤਾਲਾ ਲਾਇਆ, ਮੋਮਟੀ ਦਾ ਦਰਵਾਜ਼ਾ ਇਹਨਾਂ ਨੇ ਖੋਲ ਖੋਲ ਕੇ ਪਿੱਛੋਂ ਦੀ ਨਿਕਲ ਗਏ ਨੇ। ਇਹ ਮਹੱਲੇ 'ਚ ਤਾਂ ਇਹ ਹਿਸਾਬ ਹੋ ਗਿਆ ਕਿ ਜਨਾਨੀਆਂ ਵੀ ਨਹੀਂ ਬਾਹਰ ਬਹਿ ਸਕਦੀਆਂ ਹੈਗੀਆਂ। ਔਰ ਉਹ ਜਦੋਂ ਵੀ ਜਨਾਨੀਆਂ ਬਾਹਰ ਬਹਿੰਦੀਆਂ ਆ, ਉਹ ਤਿੰਨ ਚਾਰ ਮੁੰਡੇ ਲੈ ਕੇ, ਮੰਡੀਰ ਲੈ ਕੇ ਆ ਜਾਂਦੇ ਤੇ ਕਿਸੇ ਨੂੰ ਇਸ਼ਾਰੇ, ਕਿਸੇ ਨੂੰ ਕੁਛ। ਇਹਦਾ ਮਤਲਬ ਇੱਥੇ ਰਹਿਣਾ, ਉਹ ਕਹਿੰਦੇ ਸਾਡੇ ਮਕਾਨ ਵਿਕਾ ਦਿਓ ਕਿ ਤਾਂ ਕਿ ਸਾਡਾ ਅਸੀਂ ਹੋਰ ਪਾਸੇ ਚਲੇ ਜਾਈਏ, ਇਕੱਲਾ ਮਹੱਲੇ 'ਚ ਰਹਿ ਜਾਈਏ। ਔਰ ਇੰਨੀ ਦਹਿਸ਼ਤ ਹੈ, ਅੱਜ ਤੋਂ ਡੇਢ ਮਹੀਨਾ ਪਹਿਲੇ ਵੀ ਇਹਨੇ ਹਮਲਾ ਕੀਤਾ ਆ, ਕੈਂਚੀਆਂ ਮਾਰੀਆਂ ਆ, ਉੱਥੇ ਮਾਫੀ ਮੰਗ ਕੇ ਆਇਆ ਵਾ ਟਿੱਬਾ ਰੋਡ ਥਾਣੇ 'ਚ। ਔਰ ਅੱਜ ਰਾਤੀ ਇਹਨੇ ਫਿਰ ਵਾਰਦਾਤ ਨੂੰ ਅੰਜਾਮ ਦਿੱਤਾ। ਪੂਰੀ ਸੋਚ, ਯਾਨੀ ਕਿ ਸੋਚੀ ਸਮਝੀ ਐ ਚਾਲ ਨਾਲ ਦੋ ਉੱਧਰ ਖੜੇ ਕੀਤੇ ਆ, ਛੇ ਬੰਦੇ ਨੇ ਇੱਧਰ ਸ਼ਰਾਬਾਂ ਪੀਤੀਆਂ ਬਹਿ ਕੇ। ਸ਼ਰਾਬਾਂ ਪੀ ਕੇ ਉਦੋਂ ਬਾਅਦ ਚੋਂ ਆਏ ਨੇ, ਇਹਨਾਂ ਨੇ ਇੱਧਰੋਂ ਹਮਲਾ ਕੀਤਾ ਕਿ ਕਿਸੇ ਪਾਸੋਂ ਨੂੰ ਜਾਨ, ਉਹ ਮਾਰਨ ਹੀ ਆਏ ਸੀਗੇ, ਉਹ ਮਾਰਨ ਹੀ ਆਏ ਸੀਗੇ। ਇਹ ਤਾਂ ਰੱਬ ਦੀ ਕਰਨੀ ਸੀ ਕਿ ਬੰਦਾ ਬਚ ਗਿਆ। ਉਹਨੇ ਮਾਰੀ ਧੌਣ ਤੇ ਆ, ਉਹਨੇ ਇੱਦਾਂ ਬਾਂਹ ਕਰ ਲਈ, ਉਹਦੀ ਬਾਂਹ ਵੱਢੀ ਗਈ ਆ, ਉਹਦੀ ਬਾਂਹ ਦੀਆਂ ਸਾਰੀਆਂ ਨਸਾਂ ਵੱਢੀਆਂ ਗਈਆਂ ਆ। ਉਹ ਵਿਚਾਰੇ ਨੂੰ ਉੱਥੋਂ ਜਵਾਬ ਦੇ ਦਿੱਤਾ ਵਾ ਸਿਵਲ ਚੋਂ, ਉਹਨੂੰ ਦੂਸਰੇ ਹਸਪੀਟਲ ਲੈ ਗਏ ਨੇ ਪ੍ਰਾਈਵੇਟ 'ਚ। ਉੱਥੇ ਉਹਦਾ 1.5-2 ਲੱਖ ਦਾ ਖਰਚਾ ਦੱਸਤਾ ਆ। ਹੁਣ ਗਰੀਬ ਬੰਦਾ ਰੋਟੀ ਖਾਊਗਾ ਕਿ ਇਲਾਜ ਕਰਾਊਗਾ? ਜੇ ਇੱਦਾਂ ਹੀ ਗੁੰਡਾਗਰਦੀ ਕਰਦੀ ਰਹੀ, ਚੱਲਦੀ ਰਹੀ, ਤੇ ਇੱਥੇ ਕੀ ਹਾਲ ਹੋਊਗਾ? ਬੰਦੇ ਤਾਂ ਰਹਿ ਨਹੀਂ ਸਕਦੇ ਹੈਗੇ। ਜੇ ਜਨਾਨੀਆਂ ਦਾ ਬਾਹਰ ਬਹਿਣਾ ਔਖਾ ਹੋਇਆ ਹੋਇਆ ਵਾ, ਜੇ ਇੱਦਾਂ ਹੀ ਚੱਲਦਾ ਤੇ ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਆ, ਇਹਨਾਂ ਨੂੰ ਫੜ ਕੇ 8-10 ਜਣਿਆਂ ਨੂੰ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਤੇ ਤਾਂ ਕਿ ਦੁਬਾਰਾ ਇਹ ਬਦਮਾਸ਼ੀਆਂ ਨਾ ਚੱਲਣ ਇਸ ਏਰੀਏ ਦੇ ਵਿੱਚ। ਜੇ ਇੱਦਾਂ ਹੀ ਰਿਹਾ ਤੇ ਫਿਰ ਰੱਬ ਤੋਂ ਕੀ, ਫਿਰ ਤਾਂ ਪੁਲਿਸ ਤੋਂ ਵੀ ਭਰੋਸਾ ਉੱਠਿਆ ਹੀ ਪਿਆ ਆ। ਇਹਦਾ ਮਤਲਬ ਹੈ ਪੁਲਿਸ ਤੇ ਥਾਣੇ ਜਾਣ ਦਾ ਲੋੜ ਹੀ ਨਹੀਂ ਜੇ ਉਹਨਾਂ ਨੇ ਕਾਰਵਾਈ ਨਹੀਂ ਕਰਨੀ। ਇਹ ਤਾਂ ਸਾਨੂੰ ਇਹ ਹੈ ਕਿ ਮਹੱਲਾ ਵਾਸੀ ਜੇ ਨਹੀਂ ਕਾਰਵਾਈ ਕਰਨਗੇ, ਸ਼ਾਮੀ ਅਸੀਂ ਥਾਣੇ ਬਾਹਰ ਧਰਨਾ ਲਾਵਾਂਗੇ ਜਾ ਕੇ। ਠੀਕ।
क्या नाम है जी आपका?
रेनू।
कौन से मोहल्ले में रहते हैं आप?
इसी कॉलोनी में।
क्या बात क्या हुई रात में?
ये 2-3 दिन से लड़के लेके आ रहे थे।
कौन जी?
यही मोहल्ले वाले, जो जिनके साथ झगड़ा हुआ है।
आप पहचानते हो उनको?
हाँ, शक्ल मैंने देखी हुई है।
क्या नाम वगैरह क्या है?
नाम नहीं हम जानते हैं।
ਜਿਹੜੇ
हाँ जी, ਨਹੀਂ, ਉਹਨਾਂ ਨੇ ਦੱਸਤਾ ਨਾਮ ਤੁਹਾਨੂੰ। ਬਸ 2 ਦਿਨ ਤੋਂ ਮਤਲਬ ਕਿ ਮੁੰਡੇ ਲੈ ਕੇ ਆ ਰਹੇ ਸੀ, ਘਰ ਦਿਖਾਉਂਦੇ ਪਏ ਸੀ ਇਹ। ਇਹਨਾਂ ਦੇ ਡੈਡੀ ਬਾਹਰ ਖੜਾ ਹੁੰਦਾ ਸੀ, ਇਸ਼ਾਰੇ ਕਰ ਕਰਕੇ ਦਿਖਾ ਰਹੇ ਸੀ ਉਹ, ਤੇ ਸਾਡੇ ਵੱਲ ਵੀ ਮਤਲਬ ਕਿ ਘੂਰ ਕੇ ਦੇਖਦੇ ਸੀ ਇਹ ਜਦੋਂ ਹੀ ਮੁੰਡੇ ਆਉਂਦੇ ਸੀ। ਕੱਲ ਮੈਂ ਵੀ ਇੱਥੇ ਦੁਕਾਨ ਤੇ ਗਈ ਸੀ ਤੇ ਮੇਰੇ ਮਗਰ ਵੀ ਆਏ ਸੀ ਇਹ ਮੁੰਡੇ। ਤੇ ਮੁੜ ਕੇ ਕੱਲ ਸ਼ਾਮੀ ਅਸੀਂ ਆਏ ਤੇ ਸਾਡੇ ਘਰ ਦੇ ਕੋਠੇ ਖੜੇ ਸੀ ਤੇ ਫਿਰ ਇਹਨਾਂ ਨੇ ਤੇ ਦੇਖਿਆ, ਇਹ ਖੁਦ ਭੱਜੇ ਆਏ ਨੇ ਇੱਥੇ।
ਰਾਤ ਜਿਹੜੀ ਗੱਲ ਹੋਈ ਹੈ, ਕੀ ਹੋਇਆ ਜੀ? ਕਿੰਨੇ ਕੁ ਬੰਦੇ ਸੀਗੇ ਹਮਲਾ ਕਰਨ ਵਾਲੇ?
6 ਇੱਧਰੋਂ ਆਏ ਆ, ਦੋ ਇੱਧਰੋਂ ਆਏ ਨੇ ਹਥਿਆਰ ਲੈ ਕੇ।
ਤੇ ਕਿਸ ਤਰ੍ਹਾਂ ਦੀ ਕੰਡੀਸ਼ਨ ਆ ਮੁੰਡੇ ਦੀ?
ਉਹ ਤਾਂ ਹਸਪੀਟਲ ਦੇ ਵਿੱਚ ਪਿਆ ਏ।
ਤੁਸੀਂ ਕੀ ਮੰਗ ਕਰਦੇ ਹੋ ਜੀ?
ਇਨਸਾਫ ਚਾਹੀਦਾ ਵਾ। ਫਿਲਹਾਲ ਤਾਂ ਇਹਨਾਂ ਨੂੰ ਸਜ਼ਾ ਚਾਹੀਦੀ ਹੈ।
के कह रहे हैं कि जैसे छोटी से पानी की बात हुई, फिर सुलहनामा के, फिर ये रंजिश रखे रहे, रखे रहे, एकाएक बंदे बुला के हमला करना, ये अच्छी बात नहीं। गली मोहल्ला में रहते हैं, आपस में मिलजुल के रहना चाहिए। अब आके बुलाया, एकाएक बैठे थे बंदा, उस पर हमला कर देना, ये कहाँ का उचित है? ये तो उचित है नहीं।
कितने आदमी थे?
बंदे तो आठ बंदे आए थे।
उनके पास कौन से हथियार थे?
वो तलवार लेकर आए थे। वो तो सर गर्दन काट देता, वो तो हाथ ऐसे ऊपर किए तो बच गए।
पुलिस आई थी मौके पर?
पुलिस मौके पर नहीं आए थे, डेढ़ घंटे बाद CRPF पता नहीं वो आए थे कौन से।
उसके बाद कोई थाना पुलिस से कोई आया?
कोई नहीं आए सर।
हाँ जी, ਉਸ ਤੋਂ ਬਾਅਦ ਰਿਪੋਰਟ ਲਿਖਾਣ ਗਿਆ ਤਾਂ ਕੋਈ ਵੀ ਨਹੀਂ ਆਇਆ ਇੱਥੇ ਪੁਲਿਸ ਵਾਲਾ। ਉਸ ਤੋਂ ਬਾਅਦ ਤਾਂ ਸਿਰਫ ਪੀਸੀਆਰ ਵਾਲੇ ਆਏ ਆ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਕਹਿੰਦਾ ਅਸੀਂ ਕਹਿ ਦਿੱਤਾ ਆ, ਆਂਦੇ ਆ ਉਹ। ਕੋਈ ਵੀ ਨਹੀਂ ਆਇਆ ਪੂਰੀ ਰਾਤ। ਤੁਸੀਂ ਇਹ ਦੇਖ ਲਓ।
ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਤੇ ਕਰਦੇ ਆ, ਹੋਰ ਕੀ ਹੈ? ਮੰਨ ਲਓ ਅੱਜ ਇਹਨਾਂ ਦੇ ਹੋਇਆ, ਕੱਲ ਸਾਡੇ ਤੇ ਵੀ ਹੋ ਸਕਦਾ ਆ। ਹੁਣ ਆ ਛੋਟਾ ਜਿਹਾ ਬੱਚਾ ਆ, ਵੱਧ ਤੋਂ ਵੱਧ 15 16 ਸਾਲ ਦਾ, ਇਹਨੂੰ ਵੀ ਧਮਕੀ ਦੇ ਰਹੇ ਸੀਗੇ, ਕੱਲ ਤੁਹਾਨੂੰ ਦੇਖ ਲਾਂਗੇ। ਤਿੰਨ ਚਾਰ ਦਿਨਾਂ ਤੋਂ ਦੇ ਰਿਹਾ ਸੀ ਇਹਨੂੰ ਵੀ ਧਮਕੀ ਬੰਦੇ ਨੂੰ।
ਜਿਸ ਤਰ੍ਹਾਂ ਆਏ ਦਿਨ ਲੁਧਿਆਣਾ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ, ਕੱਟ ਵੱਢ ਹੁੰਦੀ ਰਹਿੰਦੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅਸੀਂ ਤਾਂ ਇਹੀ ਕਵਾਂਗੇ ਕਿ ਇਹਨਾਂ ਨੂੰ ਨੱਥ ਪਾਣੀ ਚਾਹੀਦੀ ਹੈ ਇਹ ਚੀਜ਼ਾਂ ਤੇ। ਕੱਲ ਨੂੰ ਹਥਿਆਰ, ਤੁਸੀਂ ਇਹ ਦੇਖ ਲਓ, ਹਾਲੇ ਉਹ ਜਿਹੜੇ ਮੁੰਡੇ ਆਏ, ਉਹ ਵੀ ਇੰਨੀ ਉਮਰ ਵਾਲੇ ਨਹੀਂ ਹੈਗੇ। ਉਹ ਵੀ ਵੱਧ ਤੋਂ ਵੱਧ 18 19 20 ਸਾਲਾਂ ਦੇ ਮੁੰਡੇ ਐ ਆ। ਨਸ਼ੇ ਸੀਗੇ ਪਹਿਲਾਂ ਤਾਂ। ਇਹਨਾਂ ਨੇ ਅੰਦਰ ਬੈਠ ਕੇ ਦਾਰੂ ਪੀਤੀ ਹੈ ਸਾਰਿਆਂ ਨੇ, ਨਸ਼ੇ ਵੀ ਕਰਕੇ ਆਏ ਐ। ਪਹਿਲਾਂ ਤਾਂ ਅੰਦਰ ਜਾ ਕੇ ਇਹਨਾਂ ਨੇ ਦਾਰੂ ਪੀਤੀ ਹੈ ਰੱਜ ਕੇ, ਦੇਖ ਲਓ, ਫੇਰ ਵਾਰਦਾਤ ਕੀਤੀ ਇਹਨਾਂ ਨੇ।
अंदर रखे हैं, सब डरे हैं, तलवार से बाजी कर रहे हैं कि हम लोग को इंसाफ चाहिए और उन लोग को जल्द से जल्द पकड़िए, कार्रवाई करिए आगे में।
रात कितने आदमी थे?
वो छः बंदे थे।
चार अपने वो कमरे से निकाले थे, दो इधर से जो तलवार लेके आए थे बाहर खड़े किए थे। आठ बंदे थे और उसी घड़ी उसका बड़े वाला मुंडा उसी के साथ भागा है और उसकी और सब बंद हो गया था। हम लोग गेट खोलवा रहे हैं, नहीं खोला। वो 2-3 बजे रात में ऊपर ऊपर गेट फान करके ऊपर ऊपर बाहर से बाहर वाले सब पीछे पीछे से भगाए हैं और हम लोग को गली से नहीं निकले हैं।
हाँ, उनको हमें चाहता हूँ कि जितने ये करवाया है उनको पकड़ करके इतना सज़ा दिया जाए कि फिर दोबारा ना करे। ये गली में सब डरे हुए हैं, बच्चे बच्चे सारे।
कौन सा मोहल्ला पड़ता है?
ये गुरु न्यू करमसर, गली नंबर 3।
कौन सा थाना लगता है?
ये यहाँ पड़ता है, प्रेम विहार लगता है जी, टिब्बा रोड, प्रेम विहार।
कोई पुलिस वाला आया इधर?
पुलिस वाले VCR वाले आए थे, रिपोर्ट करने गए थे वहाँ थाने पर, तो पुलिस वाले बोलते कि आप जाओ, उसका रिपोर्ट लेके आओ सिविल से, इसके बाद हम एक्शन लेंगे।
यानी कि थाने से कोई मुलाजिम नहीं आया?
थाने से सर कोई रात में नहीं आया। सुबह हम लोग रिपोर्ट लेकर के गए हैं तो इंक्वायरी में एक पुलिस वाले ने आए थे। अब वो क्या लिख के गए हैं, जो जो हम लोग बताए हैं वही लिखे हैं, सुन के गए हैं, लिखे कुछ भी नहीं है। लोग यहाँ पे छोड़कर भाग जाएं, क्या करें? हम्म? उनको ऐसा प्रशासन को टाइट करवाइए कि इन पर कड़ी से कड़ी इनको सज़ा दे।
ਹਥਿਆਰ ਸੇ ਜਿਨ੍ਹਾਂ ਨੇ ਵਾਰਦਾਤ ਕਰਾਈ ਹੈ ਉਹਨਾਂ ਦੇ ਘਰੇ ਹੀ।
ਕਿਹੜੀ ਕਿਹੜੀ ਸਾਈਡ ਤੋਂ ਆਏ ਸੀ ਮੁੰਡੇ?
6 ਮੁੰਡੇ ਇਧਰੋਂ, ਦੋ ਮੁੰਡੇ ਇਧਰੋਂ, ਠੀਕ ਹੈ। ਜਿਹੜੇ ਜਿਹੜੇ ਇਧਰੋਂ, ਉਹਨਾਂ ਕੋਲ ਕਿਰਪਾਨ ਸੀਗੀ, ਉਹਨਾਂ ਨੇ ਆਂਦੇ ਹੀ ਇੱਥੋਂ ਕੱਢੀ ਹੈ, ਬਸ ਮਾਰਨਾ ਸ਼ੁਰੂ ਕਰਤਾ ਉਹਦੇ। ਹਾਂ।
ਜ਼ਖਮੀ ਹੈ ਲੜਕਾ, ਉਹਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਕੰਡੀਸ਼ਨ ਉਹਦਾ ਹੁਣ ਆਪਣਾ ਇੱਥੇ ਹਸਪੀਟਲ ਦਾਖਲ ਆ ਉਹ। ਉਹ ਤਾਂ ਉਹਨਾਂ ਨੇ ਨਾਲ ਹੀ ਰਾਤੀ ਪਹਿਲਾਂ ਸਿਵਲ ਚ ਗਏ, ਸਿਵਲ ਵਾਲਿਆਂ ਨੇ ਰੈਫਰ ਕਰਤਾ ਉੱਥੇ, ਕਹਿੰਦੇ ਕਿ ਇਹਦਾ ਆਪਰੇਸ਼ਨ ਹੋਣਾ, ਕਹਿੰਦੇ ਕਿ ਇਹਦਾ ਤੁਸੀਂ ਫਟਾਫਟ ਲੈ ਜਾਓ। ਲੱਖ ਤੋਂ ਉੱਪਰ ਦਾ ਉਹਦਾ ਖਰਚਾ ਦੱਸਦਾ ਹੈ ਖਰਚਾ।
ਕੀ ਨਾਮ ਕੀ ਹੈ ਜੀ ਆਪਣਾ?
ਰਾਧਿਕਾ।
ਅੱਛਾ, ਕੀ ਗੱਲ ਕੀ ਹੋਈ ਹੈ ਰਾਤ ਜਿਹੜਾ ਕਿੰਨਾ ਕੋਈ ਇੱਥੇ ਲੜਾਈ ਝਗੜਾ ਹੋਇਆ, ਕੀ ਗੱਲ ਹੋਈ ਹੈ?
ਹਾਂਜੀ, ਰਾਤ ਇਹੀ ਹੋਇਆ ਕਿ ਉਹਨਾਂ ਤੇ ਹਮਲਾ ਕੀਤਾ ਹੈ। ਉਹਦੇ ਮੁੰਡੇ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੈਗੀ ਹੈ ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਿਆ ਜਾਵੇ ਹੋ ਸਕਦਾ ਹੈ। ਹਾਂਜੀ।
ਇਹਨੂੰ ਵੀ ਧਮਕੀ ਦੇ ਕੇ ਜਾਂਦੇ ਆ, ਆ ਕਿੰਨਾ ਕੁ ਹੈਗਾ ਹਲੇ, ਇਹਨੂੰ ਧਮਕੀ ਦੇ ਕੇ ਜਾਂਦੇ ਆ।
ਅੱਛਾ।
ਹਾਂਜੀ, ਉਹ ਜਿਹੜਾ ਹੁਣ ਜਿਹੜਾ ਝਗੜਾ ਹੋਇਆ ਸੀ ਰਾਤ ਕਰਮਸਰ ਕਲੋਨੀ ਦੇ ਵਿੱਚ, ਤੇ ਉਹਦੇ ਸੰਬੰਧ ਦੇ ਵਿੱਚ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਇਹ ਆਂਢੀ ਗੁਆਂਢੀ ਨੇ, ਇਹਨਾਂ ਦੀ ਪਹਿਲਾਂ ਵੀ ਲੜਾਈ ਹੋਈ ਸੀਗੀ, ਪਹਿਲਾਂ ਰਾਜੀਨਾਮਾ ਹੋ ਚੁੱਕਾ ਸੀਗਾ।
ਜੀ।
ਠੀਕ ਹੈ, ਹੁਣ ਸਿਵਲ ਹਸਪਤਾਲ ਤੋਂ MLR ਆਈ ਹੈ।
ਜੀ।
ਹਾਂ, MLR ਹਾਸਲ ਕਰਕੇ ਜਿੱਦਾਂ ਦੀ ਹੋਊਗੀ ਕਾਰਵਾਈ ਕਰਕੇ, ਠੀਕ ਹੈ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊ।
ਠੀਕ ਹੈ ਜੀ।